ਗੁਰਦੀਪ ਸਿੰਘ ਨਕਸ਼ਦੀਪ ਦੇ ਨਾਵਲ ਸੂਰਜ ਦੀ ਤੀਦਾ ਅਗਲਾ ਕੰਡ 3 ਪਾਮੀ ਜਸਪ੍ਰੀਤ ਆਪਣੇ ਪਾਪਾ ਨੂੰ ਜ਼ੋਰ ਦੇ ਕੇ ਅਕਸਰ ਆਖਦੀ ਰਹਿੰਦੀ ਕਿ ਉਸਨੇ ਵਿਆਹ ਨਹੀਂ ਕਰਵਾਉਣਾ ਪਰ ਉਸ ਨੂੰ ਵਿਆਹ ਦਾ ਫਿਕਰ ਉਸਦੇ ਪਾਪਾ ਨੂੰ ਹਮੇਸ਼ਾ ਲੱਗਿਆ ਰਹਿੰਦਾ ਸੀ ਉਹ ਅਕਸਰ ਉਹਨੂੰ ਸਮਝਾਉਂਦਾ ਰਹਿੰਦਾ ਤੈਨੂੰ ਨਾ ਵਿਆਉਣਾ ਮੇਰੇ ਲਈ ਇੱਕ ਬਹੁਤ ਵੱਡਾ ਭਾਰ ਚੁੱਕਣ ਦੇ ਬਰਾਬਰ ਹੈ ਪੁੱਤਰ ਜੇ ਤੂੰ ਵਿਆਹ ਨਾ ਕਰਵਾਇਆ ਇਹ ਮੇਰੀ ਬੇਇੱਜ਼ਤੀ ਹੋਵੇਗੀ ਜਿਸ ਸਮਾਜ ਵਿੱਚ ਰਹੀਏ ਨਾ ਉਸੀਆਂ ਮੁੱਖ ਪਰੰਪਰਾਵਾਂ ਮੁਤਾਬਕ ਚੱਲਣਾ ਹੀ ਠੀਕ ਹੁੰਦਾ ਹੈ ਨਹੀਂ ਤਾਂ ਉਸ ਵਿੱਚ ਰਹਿਣਾ ਬਹੁਤ ਔਖਾ ਹੋ ਜਾਇਆ ਕਰਦਾ ਹੈ ਤੂੰ بڑے ਮੋਹ ਨਾਲ ਉਹਨੂੰ ਸਮਝਾਉਂਦਾ ਕੁੜੀਆਂ ਨੂੰ ਕੋਈ ਵੀ ਘਰ ਨਹੀਂ ਰੱਖ ਸਕਦਾ ਜਦੋਂ ਜਸਪ੍ਰੀਤ ਅਜੀਆਂ ਪਰੰਪਰਾਵਾਂ ਨੂੰ ਨਿੰਦਦੀ ਤਦੋਂ ਆਖਤਾ ਹੁਤੇ ਮੈਂ ਤੇਰੇ ਨਾਲੋਂ 25 ਸਾਲ ਵੱਡਾ ਤੂੰ ਜਦੋਂ 50 ਦੀ ਹੋਵੇਂਗੀ ਤੇ ਮੈਂ 75 ਦਾ ਤੇ ਜੇ ਕਿਤੇ ਮੈਂ ਟਰ ਗਿਆ ਤੂੰ ਕਿਵੇਂ ਵਕਤ ਕੱਟੇਂਗੀ ਇਕੱਲੀ ਕਾਰੀ ਫਿਰ ਜਿਵੇਂ ਤੂੰ ਮੇਰੇ ਬਾਰੇ ਸੋਚਦੀ ਐ ਮੈਂ ਵੀ ਤੇਰੇ ਬਾਰੇ ਸੋਚਦਾ ਪਰ ਤੂੰ ਮੇਰੇ ਬਾਰੇ ਬਹੁਤਾ ਨਾ ਸੋਚਿਆ ਕਰ ਸਮਝੀ ਤੂੰ ਵਿਆਹ ਜ਼ਰੂਰ ਕਰਾਉਣਾ ਹਾਂ ਮੈਨੂੰ ਆਪਣੇ ਕੋਲ ਤੂੰ ਬਲਾਲਮੀ ਠੀਕ ਐ ਜੇ ਕੋਈ ਅਜਿਹਾ ਬੰਦਾ ਮਿਲ ਗਿਆ ਪਾਪਾ ਜਿਹੜਾ ਤੁਹਾਨੂੰ ਆਪਣੇ ਕੋਲ ਬੁਲਾਉਣ ਲਈ ਮੈਂ ਨਾ ਰਾਜੀ ਨਾ ਹੋਇਆ ਫੇਰ ਚੰਨੀ ਐ ਨਾ ਮੇਰੇ ਕੋਲ ਜੇਦੀ ਬਹੁ ਨੇ ਤੁਹਾਨੂੰ ਰੋਲ ਦਿੱਤਾ ਫੇਰ ਇਹ ਵੀ ਤਾਂ ਹੋ ਸਕਦਾ ਹੈ ਕਿ ਮੈਨੂੰ ਬੜਾ ਚੰਗਾ ਜਵਾਈ ਮਿਲ ਜਾਵੇ ਜਾਂ ਇੱਕ ਬਹੁਤ ਚੰਗੀ ਨੂੰਹ ਮਿਲ ਜਾਵੇ ਤੂੰ ਐਵੇਂ ਉੱਠਾ ਕਿਉਂ ਸੋਚੀ ਜਾਂਦੀ ਐ ਪਾਗਲ ਕਿਸੇ ਥਾਂ ਦੀ ਹਾਂ ਹਰ ਰੋਜ਼ ਮੈਂ ਮਹਿਸੂਸ ਕਰਦਾ ਕਿ ਮੇਰਾ ਇਹ ਬਹੁਤ ਵੱਡਾ ਫਰਜ਼ ਹੈ ਕਿ ਮੈਂ ਆਪਣੀ ਸਿਹਤ ਲਈ ਕੋਈ ਚੰਗਾ ਕਰ ਲਵਾਂ। ਕੀ ਇਹ ਮੇਰਾ ਘਰ ਨਹੀਂ ਪਾਪਾ? ਹਾਂ ਕਿਉਂ ਨਹੀਂ ਕਿਉਂ ਨਹੀਂ? ਤੇਰੇ ਮੈਂ ਇਹ ਕਰਨਾ ਕਰਵਾ ਦਿੰਦਾ ਜੇ ਆਕੇ ਹੁਣੇ ਸੋ ਜ਼ਮੀਨ ਦਾ ਕਿਲਾ ਉਹ ਤਾਂ ਅੱਜ ਹੁਣੇ ਤੇਰੇ ਨਾਲਵਾ ਦਿੰਦਾ ਜੇ ਤੈਨੂੰ ਕੋਈ ਸ਼ੱਕ ਹੈ ਮੇਰੇ ਤੇ ਪਰ ਤੂੰ ਇੱਕ ਪਿਆਰੇ ਦਿਲ ਦੀ ਆਵਾਜ਼ ਨੂੰ ਸਮਝਦੀ ਏ। ਇਹ ਜਸਪ੍ਰੀਤ ਚੁੱਪ ਕਰ ਜਾਂਦੀ ਤੇ ਮਨ ਵਿੱਚ ਸੋਚਦੀ ਕਿ ਪਾਪਾ ਆਪਣੀ ਧੀ ਦੇ ਫਿਕਰ ਵਿੱਚ ਹਨ ਉਸਦੇ ਵਿਆਹ ਤੋਂ ਬਾਅਦ ਉਹਨਾਂ ਦਾ ਸ਼ਾਇਦ ਇਹ ਫਿਕਰ ਜਾਂਦਾ ਲੱਗੀ ਪਰ ਉਸਦੇ ਵਿਆਹ ਤੋਂ ਬਾਅਦ ਹੁਣ ਲ ਕੀ ਬਣੇਗਾ ਅਜਿਹੇ ਅੰਦਰ ਉੱਠਦੇ ਸਵਾਲ ਦਾ ਉਸਨੂੰ ਕੋਈ ਉੱਤਰ ਨਾ ਲੱਭਦਾ ਗੁਰਦੇਵ ਸਿੰਘ ਕੋਲ ਉਸ ਵੇਲੇ ਰਿਸ਼ਤੇਦਾਰਾ ਜਿਹੀ ਜਸਪ੍ਰੀਤ ਲਈ ਬੜੇ ਰਿਸ਼ਤੇ ਲਿਆਉਂਦੇ ਸਨ ਜਿਨ੍ਹਾਂ ਦਾ ਅਸਲ ਕਾਰਨ ਜ਼ਿਆਦਾਤਰ ਜਸਪ੍ਰੀਤ ਦਾ ਸੋਹਣਪਨ ਤੇ ਪੜ੍ਹੀ ਲਿਖੀ ਹੋਣਾ ਸੀ ਪਰ ਉਹ ਸਾਰੇ ਖੁਦ ਉਹਨੂੰ ਪਸੰਦ ਨਹੀਂ ਸਨ ਕਿਤੇ ਉਸ ਨੂੰ ਮੁੰਡਿਆਂ ਵਾਲਿਆਂ ਦਾ ਘਰ ਵੱਡਾ ਲੱਗਦਾ ਜਿੱਥੇ ਉਸ ਨੂੰ ਜਸਪ੍ਰੀਤ ਦੇ ਸੁੱਖ ਦੀ ਕੋਈ ਆਸ ਨਾ ਲੱਗਦੀ ਤੇ ਜਾਂ ਫਿਰ ਕਿਤੇ ਕੋਈ ਹੁੰਦਾ ਸ਼ਰਾਬ ਦਾਦੀ ਹੁੰਦਾ ਤੇ ਜਾਂ ਫਿਰ ਨਸ਼ੇ ਪੱਤੇ ਤੇ ਲੱਗਣ ਦੀ ਨਿੱਕੀ ਜਿਹੀ ਨੀ ਖਾਬਰ ਸੁਣੋ ਰਿਸ਼ਤੇ ਤੋਂ ਇਨਕਾਰ ਕਰ ਦਿੰਦਾ ਇਸ ਤੋਂ ਬਿਨਾ ਜਿੰਨੇ ਵੀ ਰਿਸ਼ਤੇ ਜਸਪ੍ਰੀਤ ਲਈ ਆਉਂਦੇ ਸਨ ਉਹਨਾਂ ਲੋਕਾਂ ਵਿੱਚੋਂ ਜ਼ਿਆਦਾ ਲੋਕ ਦਾਜ ਨਾਮਾਂ ਕੇ ਵੀ ਦਾਜ ਅ ਉਹ ਸਿੱਧੇ ਤੌਰ ਤੇ ਗੱਲ ਜਰੂਰ ਕਰਦੇ ਸਨ ਇਹ ਚੰਦਰਵੰਦਰੀ ਉਹ ਬਹੁਤ ਦੁਖੀ ਹੁੰਦਾ ਰਹਿੰਦਾ ਸੀ ਇੱਕ ਦਿਨ ਉਸ ਨੂੰ ਉਸ ਦਾ ਇੱਕ ਮਿੱਤਰ ਚਰਨਜੀਤ ਸਿੰਘ ਮਿਲਣਾ ਆਇਆ ਜਿਸ ਦੀ ਹਾਲਤ ਪੈਸੇ ਵੱਲੋਂ ਉਸ ਵਰਗੀ ਸੀ ਉਸ ਨੂੰ ਆਪਣੀ ਲੜਕੀ ਦੇ ਵਿਆਹ ਉੱਤੇ ਸੱਦਨ ਆਇਆ ਸੀ ਜਿਸ ਦਾ ਵਿਆਹ ਸਿਰਫ ਇੱਕ ਹਫ਼ਤੇ ਬਾਅਦ ਹੀ ਸੀ ਚਾਹ ਬਿੰਦਿਆ ਚਰਨਜੀਤ ਨੇ ਉਸ ਨੂੰ ਆਪਣੀ ਤੀਹੂ ਸੰਜੀਤ ਦੇ ਰਿਸ਼ਤੇ ਬਾਰੇ ਦੱਸਿਆ ਅਖਬਾਰ ਵਿੱਚ ਮੈਂ ਪੜਿਆ ਕਿ ਅਮਰੀਕਾ ਰਹਿੰਦੇ ਇੱਕ ਲੜਕੇ ਦੀ ਇੱਕ ਚੰਗੀ ਤੇ ਸੱਦੀ ਲੜਕੀ ਦੀ ਲੋੜ ਹੈ। ਲੜਕੇ ਦਾ ਤਲਾਕ ਹੋ ਗਿਆ ਸੀ ਤੇ ਉਹਦੀ ਉਮਰ 30 ਸਾਲ ਦੀ ਹੈ ਮਤਲਬ ਉਹ ਹਸਨਜੀਤ ਤੋਂ 10 ਸਾਲ ਵੱਡਾ। ਉਹਨਾਂ ਸਾਫ਼ ਲਿਖਿਆ ਕਿ ਉਹ ਚੁੰਨੀ ਪਾ ਕੇ ਲੜਕੀ ਨੂੰ ਵਿਆਹਣਗੇ। ਮੈਂ ਕਰੇ ਗੱਲ ਕੀਤੀ ਮੇਰੀ ਪਤਨੀ ਨੇ ਕਿਹਾ 10 ਸਾਲ ਦਾ ਫਰਕ ਕੁਝ ਨਹੀਂ ਹੁੰਦਾ। ਗੱਲ ਵਧੀਆ ਇਹ ਸੀ ਕਿ ਦਾਜ ਦੀ ਸਮੱਸਿਆ ਨਹੀਂ ਸੀ ਕਿਉਂਕਿ ਸਾਡੇ ਕੋਲ ਦਾਜ ਦੇਣ ਲਈ ਕੁਝ ਹੈ ਹੀ ਨਹੀਂ ਸੀ। ਲੜਕੀ ਬਾਹਰ ਚਲੇ ਜਾਵੇਗੀ ਹੋਰ ਕੀ ਚਾਹੀਦਾ ਹੈ? ਅਸੀਂ ਉਹਨਾਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਹੁਸਨਜੀਤ ਨੂੰ ਵੇਖਿਆ ਤੇ ਮੰਨ ਗਏ। ਆ ਅਗਲੇ ਹਫਤੇ ਐਤਵਾਰ ਨੂੰ ਵਿਆਹ ਕਰ ਦਿੱਤਾ ਹੈ। ਸਿਰਫ 10 ਬੰਦਿਆਂ ਨੂੰ ਰੋਟੀ ਦੇਣੀ ਹੈ। ਲੜਕੀਨਾਂ ਵਾਲੀਆਂ ਪਾ ਦਵਾਂਗੇ ਤੇ ਪੰਜ ਸੂਟ ਦੇ ਦੇਵਾਂਗੇ। ਆ ਲੜਕੇ ਨੂੰ ਮੰਦਰੀ ਪਾ ਦਿਆਂਗੇ। ਇੰਨਾ ਤਾਂ ਕਰ ਹੀ ਸਕਦੇ ਆਂ ਅਸੀਂ। ਬਹੁਤ ਹੀ ਵਧੀਆ ਹੋਇਆ ਮੇਰੇ ਦੋਸਤੇ ਤਾਂ। ਯਾਰ ਜਸਪ੍ਰੀਤ ਲਈ ਮੈਂ ਖੋਦ ਅਜਿਹਾ ਕੋਈ ਰਿਸ਼ਤਾ ਲੱਭਦਾ ਫਿਰਦਾ। ਗੁਰਦੀਪ ਸਿੰਘ ਨੇ ਆਖਿਆ। ਇਹ ਤਾਂ ਰੱਬ ਦੀ ਮੇਰ ਸਮਝੋ ਕਿ ਤੇਰੇ ਕੁਲਮਾ ਵਰਗੇ ਲੋਕ ਇਸ ਦੁਨੀਆ ਚ ਜੇ ਵਸਦੇ ਆ ਉਹ ਤੂੰ ਬਾਈ ਸਾਂ ਅਖਬਾਰ ਵੇਖਿਆ ਕਰ ਹਰ ਐਤਵਾਰ ਨੂੰ ਉਹ ਐਂ ਜੀ ਮੇਰੀ ਮਾਸਦੀ ਦੀ ਪੋਤੀ ਵਿਆਹੀ ਗਈ ਕੈਨੇਡਾ ਸਾਲਕੂ ਆ ਮੈਂ ਤਾਂ ਕਹਿੰਦਾ ਤੂੰ ਬਾਈ ਜੀ ਅਖਬਾਰ ਲਗਵਾ ਲੈ ਆਜੀ ਚਰਨਜੀਤ ਨੇ ਕਿਹਾ ਚਰਨਜੀਤ ਨੂੰ ਤੋਰ ਕੇ ਗੁਰਦੇਵ ਦੇ ਮਨ ਵਿੱਚ ਅਖਬਾਰ ਵਾਲੀ ਗੱਲ ਬਸ ਗਈ ਜੋਨੇ ਉਸ ਦਿਨ ਅਖਬਾਰ ਸੁੱਟਣ ਵਾਲੇ ਲੜਕੇ ਕੋਲ ਜਾ ਕੇ ਦੋ ਕਿਸਮ ਦੇ ਅਖਬਾਰਾਂ ਦੇ ਐਤਵਾਰ ਅੰਕ ਆਪਣੇ ਘਰ ਸੁੱਟਣ ਲਈ ਉਹਨੂੰ ਆਖ ਦਿੱਤਾ ਪਰ ਇਸ ਬਾਰੇ ਉਸਨੇ ਜਸਪ੍ਰੀਤ ਨੂੰ ਕੁਝ ਨਹੀਂ ਦੱਸਿਆ ਉਹ ਹਸਨਜੀਤ ਦੇ ਵਿਆਹ ਉੱਤੇ ਗਿਆ ਤੇ ਉਸਨੇ ਵੇਖਿਆ ਕਿ ਸੱਚਮੁੱਚ ਵਿਆਹ ਆਧਾਰਨ ਸੀ ਜਿਸ ਨੂੰ ਵੇਖ ਕੇ ਬਹੁਤ ਖੁਸ਼ ਹੋਇਆ ਇੰਝ ਤਾਂ ਕਦੇ ਉਸਦਾ ਵਿਆਹ ਹੋਇਆ ਸੀ ਉਹ ਪੰਜ ਬੰਦਿਆਂ ਨੂੰ ਲੈ ਕੇ ਜਸਪ੍ਰੀਤ ਦੀ ਮਾਂ ਦਵਿੰਦਰ ਨੂੰ ਵਿਆਹ ਲਿਆਇਆ ਸੀ ਭਾਵੇਂ ਦਵਿੰਦਰ ਨੂੰ ਕੁਝ ਗਹਿਣੇ ਭਾਂਡੇ ਤੇ ਬਿਸਤਰੇ ਉਸਦੇ ਮਾਪਿਆਂ ਨੇ ਬਿਨ ਮੰਗੇ ਹੀ ਤੇ ਦਿੱਤੇ ਸਨ ਉਸ ਤੋਂ ਬਾਅਦ ਉਹ ਇਹੋ ਸੋਚਦਾ ਜਸਪ੍ਰੀਤ ਨੂੰ ਇੱਕ ਵੱਡਾ ਚੂੜਾ ਇੱਕ ਮੁੰਦਰੀ ਤੇ 10 ਕੁ ਸੂਟ ਤੇ ਪਰੋਣੇ ਨੂੰ ਜੋੜਾ ਤੇ ਇੱਕ ਚੰਗੀ ਸ਼ਾਭਤੋ ਜ਼ਰੂਰ ਪਾਉਣੀ ਚਾਹੀਦੀ ਹੈ ਆਖਰ ਨੂੰ ਮੇਰੀ ਧੀ ਇਸ ਦਾ ਕਰ ਵੀ ਤੇ ਪੂਰਾ ਹੱਕ ਹੈ ਮੈਂ ਬਿਲਕੁਲ ਖਾਲੀ ਹੱਥ ਨਹੀਂ ਤੋਰਾਂਗਾ ਆਪਣੀ ਧੀ ਨੂੰ ਉਸ ਦਿਨ ਤੋਂ ਬਾਅਦ ਉਹ ਹਰ ਹਫ਼ਤੇ ਬੜੀ ਆਸ ਨਾਲ ਬਾਹਰ ਵੱਸਣ ਵਾਲੇ ਲੋਕਾਂ ਵੱਲੋਂ ਦਿੱਤੇ ਗਏ ਇਸ਼ਤਿਹਾਰ ਪੜਦਾ ਇਸ਼ਤਿਹਾਰ ਦੇਣ ਵਾਲੇ ਬਹੁਤੇ ਲੋਕਾਂ ਤੋਂ ਵੀ ਉਸ ਨੂੰ ਬਹੁਤ ਬੂਹ ਆਉਂਦੀ ਰਹੀ ਕਿਉਂਕਿ ਉਹਨਾਂ ਵਿੱਚ ਲੜਕੀ ਦੇ ਰਿਸ਼ਤੇ ਨਾਲੋਂ ਉਹਨਾਂ ਦੀ ਆਪਣੀ ਕੀਤੀ ਹੋਈ ਤਰੱਕੀ ਬਾਰੇ ਬਹੁਤ ਕੁਝ ਲਿਖਿਆ ਹੁੰਦਾ ਸੀ ਅਤੇ ਅਜਿਹੇ ਇਸ਼ਤਿਆਰ ਪੜ੍ਹ ਕੇ ਉਸ ਨੂੰ ਆਪਣਾ ਆ ਬਹੁਤ ਛੋਟਾ ਜਾਪਦਾ ਇਸ ਬਾਰੇ ਅਖੀਰ ਜਸਪ੍ਰੀਤ ਨੂੰ ਪਤਾ ਚੱਲ ਗਿਆ ਤੇ ਉਹ ਆਪਣੇ ਪਾਪਾ ਨਾਲ ਝਗੜ ਪਈ ਕਿਉਂ ਮੈਨੂੰ ਕਰ ਤੋ ਕੱਢਣ ਬਾਰੇ ਸੋਚ ਰਹੇ ਹੋ ਪਾਪਾ ਪੁੱਤਰ ਤੈਨੂੰ ਇੰਜ ਮੈਂ ਘਰ ਬਿਠਾ ਕੇ ਨਹੀਂ ਰੱਖ ਸਕਦਾ ਕਿੰਨੀ ਵਾਰ ਸਮਝਾਵਾਂ ਤੈਨੂੰ ਅਰ ਰੋ ਜੀ ਲੋਕ ਪੁੱਛਦੇ ਆ ਕਿ ਕੁੜੀ ਲਈ ਕੋਈ ਰਿਸ਼ਤਾ ਲੱਭਿਆ ਇਹ ਜੋ ਰਿਸ਼ਤਾ ਲੈ ਕੇ ਆਉਂਦੇ ਆ ਉਹ ਜਾਂ ਤਾਂ ਬਹੁਤ ਲੋੜੂ ਆ ਜੋ ਮੇਰੇ ਮੁਤਾਬਕ ਬਾਅਦ ਵਿੱਚ ਤੇਰੇ ਨਾਲ ਬੁਰੀ ਕਰਨਗੇ ਇਸ ਗੱਲ ਨੂੰ ਮੈਂ ਪੂਰੀ ਤਰ੍ਹਾਂ ਲੋਕਾਂ ਦੀਆਂ ਗੱਲਾਂ ਤੋਂ ਹੀ ਸਮਝ ਜਾਂਦਾ ਜਿਵੇਂ ਤੈਨੂੰ ਪਤਾ ਹੀ ਹੈ ਮੇਰੀ ਭੂਆ ਲੋੜੂ ਘਰ ਵਿਆਹੀ ਗਈ ਸੀ ਪਰ ਵਿਚਾਰੀ ساری ਉਮਰ ਤਾਂਗ ਹੀ ਰਹੀ ਦੂਜੇ ਪਾਸੇ ਵੇਖ ਤੇਰੀ ਭੂਆ ਚੰਗੇ ਘਰ ਆ ਮੈਂ ਉਹਦਾ ਵਿਆਹ ਕਰਜ਼ਾ ਚੁੱਕੀ ਕਰਨਾ ਪਿਆ ਸੀ ਪਰ ਸੁਖੀ ਤਾਂ ਹੈ ਇਹ ਜੋ ਰਿਸ਼ਤਾ ਮੰਗਣਾਉਂਦੇ ਆ ਨਾ ਉਹਨਾਂ ਵਿੱਚ ਕੋ ਚੰਗੇ ਆ ਪਰ ਉਹ ਸਿੱਧਾ ਨਹੀਂ ਬਲਕਿ ਅਸਿੱਧੇ ਤੌਰ ਤੇ ਦਾਜ ਮੰਗਦੇ ਆ ਮੈਂ ਤਾਂ ਬੰਦੇ ਦੀ ਨਹੀਂ ਤੁਸੀਂ ਦੀਆਂ ਗੱਲਾਂ ਤੁਸੀਂ ਭਾਵ ਲੈਂਦਾ ਬਾਕੀ ਕੀ ਸਿੱਧੇ ਆਖ ਦਿੰਦੇ ਆ ਤੇ ਆਪਣੇ ਵਰਗੇ ਲੋਕ ਉਹਨਾਂ ਦੇ ਚੰਗੇ ਰਿਸ਼ਤੇਦਾਰਾਂ ਦੇ ਯੋਗ ਹੀ ਨਹੀਂ ਆ ਮੈਂ ਤਾਂ ਇਹੋ ਸੋਚਦਾ ਕਿ ਬਾਹਰ ਜਾ ਕੇ ਸ਼ਾਇਦ ਆਪਣੇ ਲੋਕ ਦਾਜ ਆਦਿ ਗੱਲ ਨਹੀਂ ਕਰਦੇ ਹੋਣਗੇ ਮੇਰੇ ਦੋਸਤ ਦੀ ਤੇ ਹੁਸਨਜੀਤ ਨੂੰ ਉਹਦੇ ਸਾਰੇ ਚੁੰਨੀ ਪਾ ਕੇ ਲੈ ਗਏ ਤੇ ਮੈਂ ਤੇਰੇ ਲਈ ਅਜਿਹਾ ਰਿਸ਼ਤਾ ਲੱਭ ਰਿਆਂ ਆਪਣੇ ਸਮਾਜ ਵਿੱਚ ਧੀ ਘਰ ਨਹੀਂ ਬਿਠਾਈ ਜਾ ਸਕਦੀ ਪੁੱਤਰ ਤੂੰ ਸਮਝਦੀ ਕਿਉਂ ਨਹੀਂ ਕਿਉਂ ਮੇਰੇ ਫਿਕਰ ਵਿੱਚ ਆਪਣੀ ਬਲੀ ਦੇਣ ਉੱਤੇ ਤੁਲੀ ਹੋਈਆਂ ਤੂੰ ਅਸੀਂ ਲੋਕਾਂ ਦਾ ਦਿੱਤਾ ਨਹੀਂ ਖਾਂਦੇ ਪਾਪਾ ਉਹਨਾਂ ਦੀਆਂ ਗੱਲਾਂ ਨੂੰ ਮੰਨੀਆਂ ਜਾਂ ਉਹਨਾਂ ਦਾ ਕੋਈ ਰੋਹ ਮੰਨੀਆਂ ਜਦੋਂ ਨਿੱਕੇ ਦੀ ਵੋਟੀ ਆ ਗਈ ਤੇ ਉਹ ਤੁਹਾਡਾ ਪੂਰਾ ਖਿਆਲ ਰੱਖਣ ਲੱਗ ਪਈ ਏਰ ਮੈਨੂੰ ਘਰੋਂ ਕੱਢ ਦੇਣਾ ਪਾਪਾ ਜਸਪ੍ਰੀ ਤੱਕੋ ਨਰਾਜ਼ਗੀ ਵਿੱਚ ਬੋਲੀ ਇੰਜ ਨਹੀਂ ਬੋਲੀਦਾ ਸਿਆਣੀ ਧੀ ਬਣ ਕੇ ਪਿਓ ਦੀ ਮੰਨ ਲਈਦੀ ਐ ਮੈਂ ਜੋ ਕੁਝ ਕਰ ਰਿਹਾ ਹਾਂ ਉਹ ਠੀਕ ਕਰ ਰਿਹਾ ਹਾਂ ਫਿਰ ਉੱਠ ਕੇ ਬਾਹਰ ਨਿਕਲ ਗਿਆ ਜਸਪ੍ਰੀ ਸਭ ਕੁਝ ਸਮਝ ਰਹੀ ਸੀ ਉਸ ਨੂੰ ਇਸ ਗੱਲ ਦਾ ਬਹੁਤ ਅਹਿਸਾਸ ਸੀ ਕਿ ਉਸਦੇ ਪਿਓ ਨੇ ਬਹੁਤ ਮਿਹਨਤ ਕੀਤੀ ਸੀ ਉਸ ਨੂੰ ਕਾਲਜ ਪੜਾਇਆ ਸੀ ਤੇ ਮਾਂ ਬਿਨਾ ਉਹਨੇ ਉਹਨਾਂ ਦੋਨਾਂ ਨੂੰ ਪਾਲਿਆ ਸੀ ਨਹੀਂ ਤਾਂ ਉਸ ਦੇ ਕਈ ਯਾਰ ਆਪਣੀਆਂ ਪਤਨੀਆਂ ਮਰਨ ਤੋਂ ਜਲਦੀ ਹੀ ਦੂਜਾ ਵਿਆਹ ਕਰਵਾ ਚੁੱਕੇ ਸਨ ਕਿ ਉਹਨਾਂ ਦੀਆਂ ਲਾਦਾ ਰੁੜ ਗਈਆਂ ਸਨ ਉਹ ਆਪਣੇ ਮੁਤਾਬਕ ਆਪਣੇ ਪਿਓ ਨੂੰ ਰੋਕਦੀ ਕਿ ਉਸ ਪਿੱਛੇ ਉਹ ਕਿਸੇ ਦੇ ਤਰਲੇ ਨਾ ਕਰੇ ਜਿਵੇਂ ਉਹਨੇ ਇੱਕ ਵਾਰ ਆਪ ਵੇਖਿਆ ਸੀ ਕਿ ਕਿ ਰਿਸ਼ਤੇ ਦੇ ਪ੍ਰਸੰਗ ਵਿੱਚ ਉਸਦੇ ਪਾਪਾ ਨੇ ਆਪਣੇ ਦੋਨੋਂ ਹੱਥ ਜੋੜ ਕੇ ਉਸਦੇ ਰਿਸ਼ਤੇ ਦੀ ਗੱਲ ਕੀਤੀ ਸੀ ਉਹਨੂੰ ਇਹ ਬਹੁਤ ਚੁਵਿਆ ਸੀ ਕਿ ਉਹਦੇ ਪਾਪਾ ਕਿਸੇ ਅੱਗੇ ਹੱਥ ਚੋੜਨ ਤੇ ਉਦੋਂ ਉਸ ਦਾ ਬਹੁਤ ਦਿਲ ਕੀਤਾ ਸੀ ਕਿ ਉਹ ਉਹਨਾਂ ਬੰਦਿਆਂ ਨੂੰ ਆਖਦੇ ਵੇ ਕਿ ਤੁਸੀਂ ਰਸਤਾ پکڑੋ ਮੈਂ ਨਹੀਂ ਤੁਹਾਡੇ ਮੁੰਡੇ ਨਾਲ ਵਿਆਹ ਕਰਵਾਉਣਾ। ਹਾਂ ਇੱਕ ਗੱਲ ਉਸਨੇ ਜ਼ਰੂਰ ਕੀਤੀ ਕਿ ਉਹਨਾਂ ਅੱਗੇ ਚਾਹਤਰ ਕੇ ਉਹ ਬਾਹਰ ਨਿਕਲਾਈ ਸੀ। ਬਾਅਦ ਵਿੱਚ ਜਦੋਂ ਮੁੰਡੇ ਨੇ ਉਸ ਨਾਲ ਕੋਈ ਗੱਲ ਕੱਲੀਆਂ ਕਰਨੀ ਚਾਹੀ ਉਹ ਕਰ ਹੈ ਹੀ ਨਹੀਂ ਸੀ। ਤੇ ਫਿਰ ਬਾਅਦ ਵਿੱਚ ਗੁਰਦੇਵ ਸਿੰਘ ਉਸ ਨਾਲ ਗੁੱਸੇ ਵੀ ਹੋਇਆ ਸੀ। ਇਹ ਆਖ ਕੇ ਇੰਜ ਨਹੀਂ ਚਾਹੀਦਾ ਮੇਰੀ ਇੰਜ ਬੇਇੱਜ਼ਤੀ ਹੁੰਦੀ ਹੈ ਜਦ ਸਪਰੀਜ਼ ਗਲਤੀ ਮਾਫ ਪਾਪਾ ਪਰ ਕਿਸੇ ਅੱਗੇ ਤੁਸੀਂ ਹੱਥ ਨਹੀਂ ਜੋੜਨੇ। ਤੇ ਜੇ ਜੋੜੋਗੇ ਤਦ ਮੈਂ ਇੰਜ ਹੀ ਕਰਾਂਗੀ ਇਸ ਲਈ ਕਿਸੇ ਵੀ ਖੱਬੀ ਖਾਂਣ ਅੱਗੇ ਹੱਥ ਨਹੀਂ ਜੋੜਨੇ ਠੀਕ ਹੈ ਪਪਾ ਚੰਗਾ ਹੈ ਸ਼ੇਰਾ ਨਹੀਂ ਜੋੜਦਾ ਹੱਥ ਆਖਿਫ ਸੇ ਪਪਾ ਮੁਸਕਰਾ ਪਏ ਤੇ ਉਸ ਨੂੰ ਦਵਿੰਦਰ ਯਾਦ ਆ ਗਈ ਜੋ ਇੱਕ ਵਾਰ ਸਾਰੀ ਪੰਚਾਇਤ ਵਿੱਚ ਪਿੰਡ ਦੇ ਨੰਬਰਦਾਰ ਨਾਲ ਲੜ ਪਈ ਸੀ ਤੇ ਉਹਨੇ ਇਹ ਆਖ ਦਿੱਤਾ ਸੀ ਕਿ ਕੰਮ ਕਰਕੇ ਖਾਂਦੇ ਆ ਨੰਬਰਦਾਰ ਹੋਵੇਂਗਾ ਤੂੰ ਆਪਣੇ ਘਰ ਨੂੰ ਪਹਿਲਾਂ ਤਮੀਜ਼ ਨਾਲ ਗੱਲ ਕਰ ਜੇ ਇੱਜ਼ਤ ਕਰੇਗਾ ਤੋ ਸੁਣਾ ਲਉ ਵੀ ਵੱਧ ਇੱਜ਼ਤ ਦੇਵਾਂਗੇ ਤੇ ਜੇ ਅੰਜ ਘਟਿਆ ਬੋਲ ਬੋਲੇਗਾ ਨਾ ਮੇਰੇ ਕੋਲੋਂ ਵੀ ਫੇਰ ਸੁਨੇਗਾ ਸਾਰੀ ਪੰਚਾਇਤ ਦਵਿੰਦਰ ਨਾਲ ਖੜ ਗਈ ਸੀ ਕਿੰਨਾ ਸਵੈਮਾਨ ਸੀ ਦਵਿੰਦਰ ਵਿੱਚ ਬਸ ਜਸਪ੍ਰੀਤ ਵੀ ਉਸੇ ਦਰੂਪੇ ਉਸ ਸੋਚਦਾ ਹੋਇਆ ਬੈਠਕ ਵਿੱਚ ਜਾ ਪਿਆ ਬਾਕੀ ਅਗਲੇ ਕਾਂਟ ਵਿੱਚ ਧੰਨਵਾਦ